ਸੀਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਕਿਸੇ ਦਾ ਵੀ ਹਾਲ ਚਾਲ ਨਹੀਂ ਪੁੱਛੂੰਗੀ, ਕਿਉਂਕਿ ਮੇਰੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਸਾਰਿਆਂ ਦੇ ਮੂਡ ਹੋ ਜਾਣੇ ਆਫ ਤੇ ਤੁਸੀਂ ਸੋਚਣ ਲਈ ਮਜਬੂਰ ਹੋ ਜਾਣਾ ਵੀ ਆਖਿਰਕਾਰ ਇਹ ਚੱਲ ਕੀ ਰਿਹਾ ਹੈਗਾ। ਛੋਟੀਆਂ ਛੋਟੀਆਂ ਬੱਚਿਆਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈਗਾ। ਸਣੇ ਪੰਜਾਬ, ਸਮੁੱਚੇ ਭਾਰਤ ਦੇ ਵਿੱਚ ਹਵਸ ਦਾ ਨੰਗਾ ਨਾਚ ਚੱਲ ਰਿਹਾ ਹੈ। ਸਰਕਾਰਾਂ ਸੁੱਤੀਆਂ ਪਈਆਂ, ਪੁਲਿਸ ਪ੍ਰਸ਼ਾਸਨ ਆਪਣੇ ਕੰਮ ਦੇ ਵਿੱਚ ਦੇਰੀ ਕਰਦਾ ਹੈ। ਜੇ ਪੁਲਿਸ ਪ੍ਰਸ਼ਾਸਨ ਨੇ ਥੋੜੀ ਜੀ ਚੁਸਤੀ ਫੁਰਤੀ ਦਿਖਾਈ ਹੁੰਦੀ ਤਾਂ ਸ਼ਾਇਦ ਅੱਜ ਇੱਕ ਲੜਕੀ ਦੀ ਜਾਨ ਬਚ ਜਾਂਦੀ। ਜੀ ਹਾਂ, ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਜਲੰਧਰ ਦੇ ਉਸ ਕੇਸ ਦੀ, ਜਿਹਦੇ ਵਿੱਚ ਇੱਕ 13 ਸਾਲ ਦੀ ਬੱਚੀ ਦੇ ਨਾਲ ਪਹਿਲਾਂ ਕੁਕਰਮ ਕੀਤਾ ਗਿਆ ਤੇ ਬਾਅਦ ਵਿੱਚ ਬੜੀ ਹੀ ਬੇਰਹਿਮੀ ਦੇ ਨਾਲ ਉਹਨੂੰ ਮਾਰ ਦਿੱਤਾ ਗਿਆ ਤੇ ਉਹਦੀ ਬੋਡੀ ਨੂੰ ਬਾਥਰੂਮ ਦੇ ਵਿੱਚ ਰੱਖ ਦਿੱਤਾ ਗਿਆ। ਮਾਪਿਓ ਨੂੰ ਸੀਸੀਟੀਵੀ ਫੁਟੇਜ ਕਢਾ ਕੇ ਦੇਣੀ ਪੈ ਰਹੀ ਹੈ। ਪੁਲਿਸ ਵਾਲੇ ਪਹਿਲਾਂ ਅੰਦਰ ਜਾ ਕੇ ਲੱਭ ਲੁਭ ਆਏ, ਠੀਕ ਹੈ, ਉਹਨਾਂ ਨੂੰ ਕੁੜੀ ਮਿਲੀ ਨਹੀਂ ਹੈ। ਉਸ ਤੋਂ ਬਾਅਦ ਗਲੀ ਦੇ ਬੰਦੇ ਕੁਝ ਗਏ, ਠੀਕ ਹੈ, ਤੇ ਉਹਨਾਂ ਨੂੰ ਬਾਥਰੂਮ ਦੇ ਵਿੱਚੋਂ ਕੁੜੀ ਦੀ ਬੋਡੀ ਮਿਲੀ ਹੈ। ਪਹਿਲਾਂ ਦੇਖੋ ਇਹ ਕਲਿੱਪ, ਫਿਰ ਅੱਗੇ ਗੱਲ ਕਰਦੇ ਹਾਂ।
ਓ ਤੇਰਾ ਕੱਖ ਨਾ ਰਵੇ, ਓ ਤੇਰਾ ਕੱਖ ਨਾ ਰਵੇ, ਤੈਨੂੰ ਕਿਤੇ ਢੋਈ ਨਾ ਮਿਲੇ ਕੰਜਰਾ ਕੁੱਤਿਆ, ਤੈਨੂੰ ਕੱਖ ਨਾ ਰਵੇ ਤੇਰਾ। ਸ਼ਰਮ ਆਣੀ ਚਾਹੀਦੀ ਆ। ਸਰਦਾਰ ਭਾਈ ਗਾਤਰਾ ਪਾਇਆ ਪਿਆ, ਕੁੱਤੇ ਨੇ ਗਾਤਰਾ ਪਾਇਆ ਹੋਇਆ ਤਾਂ ਕੁੱਤੇ ਨੇ। ਹਾਏ ਹਾਏ ਹਾਏ, ਤੈਨੂੰ ਨਿਮਾਣੀ ਤੇ ਜਰਾ ਤਰਸ ਨਹੀਂ ਆਇਆ, ਤੈਨੂੰ ਨਿਮਾਣੀ ਤੇ ਇੱਕ ਫੁੱਲਾਂ ਵਰਗੀ ਮੇਰੀ।
ਇਹ ਘਟਨਾ ਹੈਗੀ ਜਲੰਧਰ ਦੇ ਪਾਰਸ ਅਸਟੇਟ ਦੀ, ਜਿੱਥੇ ਕਿ ਇੱਕ 13 ਸਾਲ ਦੀ ਪ੍ਰਭਲੀਨ ਨਾਂ ਦੀ ਕੁੜੀ ਆਪਣੀ ਸਹੇਲੀਆਂ ਦੇ ਘਰੇ ਜਾਂਦੀ ਹੈ। ਉਹ ਰੂਟੀਨ ਦੇ ਵਿੱਚ ਇਕੱਠੀਆਂ ਬਹਿ ਬੂ ਕੇ ਪੜ੍ਹਦੀਆਂ ਹੁੰਦੀਆਂ ਸੀ। ਉਸ ਦਿਨ ਉਹ ਕੁੜੀਆਂ ਆਈਆਂ ਨਹੀਂ, ਠੀਕ ਹੈ ਜੀ, ਤਾਂ ਉਹ ਉਹਨਾਂ ਦੇ ਘਰੇ ਚਲੀ ਗਈ ਤੇ ਅੱਗੋਂ ਉਹ ਨਾਨਕੇ ਗਈਆਂ ਹੋਈਆਂ ਸੀ ਆਪਣੀ ਮਦਰ ਦੇ ਨਾਲ। ਤੇ ਇਸ ਬੰਦੇ ਨੇ ਪਤਾ ਨਹੀਂ ਵਰਗਲਾ ਕੇ ਕਿ ਝੂਠ ਬੋਲ ਕੇ ਕਿਸ ਤਰ੍ਹਾਂ ਉਹਨੂੰ ਆਪਣੇ ਘਰ ਦੇ ਅੰਦਰ ਲੈ ਲਿਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਕੁੜੀ ਦੀ ਡੈੱਡ ਬੋਡੀ ਹੀ ਬਾਹਰ ਆਈ ਹੈ, ਕੁੜੀ ਜਿੰਦਾ ਬਾਹਰ ਨਹੀਂ ਆਈ। ਆ ਕੁੜੀ ਦੀ ਮਦਰ ਦੇਖ ਲਓ ਕਿਸ ਤਰ੍ਹਾਂ ਚੀਕਾਂ ਮਾਰ-ਮਾਰ ਕੇ ਰੋ ਰੋ ਰਹੀ ਹੈ। ਦਿਲ ਵਲੂੰਧਰਿਆ ਜਾ ਰਿਹਾ ਹੈ, ਸੁਣੀਆਂ ਨਹੀਂ ਜਾ ਰਹੀਆਂ ਇਸ ਮਾਂ ਦੀਆਂ ਚੀਕਾਂ, ਠੀਕ ਹੈ। ਔਰ ਸਭ ਤੋਂ ਦੁੱਖ ਦੀ ਗੱਲ ਕੀ ਹੈ, ਸਿੱਖ ਭਾਈਚਾਰੇ ਦਾ ਬੰਦਾ ਹੈ, ਦਾੜ੍ਹਾ ਪ੍ਰਕਾਸ਼ ਕੀਤਾ ਹੋਇਆ, ਗਾਤਰਾ ਪਾਇਆ ਹੋਇਆ ਤੇ ਉਸ ਬੰਦੇ ਨੇ ਕੁਕਰਮ ਕੀਤਾ ਹੈ। ਦੱਸੋ ਕਿਹਦੇ ਤੇ ਵਿਸ਼ਵਾਸ ਕੀਤਾ ਜਾਵੇ? ਠੀਕ ਹੈ ਜੀ, ਸਾਡੇ ਗੁਰੂਆਂ ਨੇ ਕਿਹਾ ਸੀ, ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ, ਤੇ ਅੱਜ ਅਸੀਂ ਕਿੱਥੇ ਨੂੰ ਤੁਰ ਪਏ? ਠੀਕ ਹੈ, ਉਸ ਬੰਦੇ ਦੀਆਂ ਖੁਦ ਦੀਆਂ 12-12, 13-13 ਸਾਲ ਦੀਆਂ ਕੁੜੀਆਂ ਹੈਗੀਆਂ, ਠੀਕ ਹੈ, ਤੇ ਉਹਨੂੰ ਆਹ ਮਾਸੂਮ ਜਾਨ ਦੇ ਨਾਲ ਆਹ ਚੀਜ਼ਾਂ ਕਰਦੇ ਸ਼ਰਮ ਨਹੀਂ ਆਈ। ਕਿੱਥੇ ਨੂੰ ਜਾ ਰਿਹਾ ਸਾਡਾ ਪੰਜਾਬ? ਕਿਹੜੀਆਂ ਤਰੱਕੀਆਂ ਹੋ ਰਹੀਆਂ? ਦੱਸੋ, ਇਹ ਜਿਹੜਾ ਹਵਸ ਦਾ ਅੰਦਰ ਕੀੜੇ ਚੱਲ ਰਹੇ ਹੈਗੇ, ਕਿੱਥੋਂ ਪੈਦਾ ਹੋ ਰਹੇ ਹੈ? ਠੀਕ ਹੈ ਨਾ, ਪਹਿਲਾਂ ਕੋਈ ਟਾਵਾਂ ਟਾਵਾਂ ਕੇਸ ਹੁੰਦੇ ਸੀ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਮੈਂ ਕੇਸ ਲਾਉਂਗੀ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਵੀ 8-10 ਦਿਨਾਂ ਦੇ ਵਿੱਚ ਇੰਨੇ ਕੇਸ, ਹੱਦ ਹੁੰਦੀ ਪਈ ਹੈ। ਉਹ ਵੀ ਇੱਕ ਗੁਰਸਿੱਖ ਬੰਦਾ ਇਹੋ ਜਿਹਾ ਕੁਕਰਮ ਕਰੇ। ਕਿੰਨੇ ਕੇਸ ਹੋ ਚੁੱਕੇ ਹੈ, ਕੋਲਕਾਤਾ ਕੇਸ, ਨਿਰਭਿਆ ਕੇਸ, ਆ ਹੁਸ਼ਿਆਰਪੁਰ ਵਾਲੇ ਬੱਚੇ ਦਾ ਕੇਸ, ਠੀਕ ਹੈ ਜੀ, ਮਨੀਸ਼ਾ ਰਾਣੀ ਦਾ ਕੇਸ। ਜੇ ਮੈਂ ਸਾਰੇ ਕੇਸ ਗਿਣਾਉਣ ਬਹਿ ਜਾਣਾ ਜਿੰਨੇ ਕੁ ਲਿਖੇ ਪਏ ਆ, ਤੇ ਸ਼ਾਇਦ 1-1.5 ਘੰਟਾ ਲੱਗ ਜਾਏਗਾ, ਸ਼ਾਇਦ ਜ਼ਿਆਦਾ ਹੀ ਲੱਗ ਜਾਏਗਾ। ਇੰਨੇ ਕੇਸ ਹੋ ਚੁੱਕੇ ਆ ਪਿਛਲੇ ਕੁਝ ਦਿਨਾਂ ਦੇ ਵਿੱਚ। ਹਜੇ ਤਾਂ ਇਹ ਉਹ ਹੈ ਜਿਹੜੇ ਸਾਹਮਣੇ ਆ ਗਏ ਹੈਗੇ, ਜਿਹੜੇ ਰਿਪੋਰਟ ਨਹੀਂ ਹੋਏ ਉਹ, ਠੀਕ ਹੈ। ਆਹ ਹਾਲ ਦੇਖ ਲਓ, ਆਗੇ ਕਲਿੱਪ ਦੇਖਿਓ।
ਕੀ ਹਾਲ ਕਰਕੇ ਸੁੱਟਿਆ ਕੰਜਰ ਨੇ, ਕੀ ਹਾਲ ਕਰਕੇ ਸੁੱਟਿਆ ਕੰਜਰ ਨੇ, ਸਾਰਾ ਦਿਨ ਤਹਿਸ ਉਹਨੇ ਕਦੇ ਕਦੀ ਇੱਧਰ ਨੂੰ, ਕਦੀ ਉੱਧਰ, ਸਾਰਾ ਦਿਨ ਸਾਰਿਆਂ ਨੂੰ।
4:02 ਮਿੰਟ ਦੀ ਗੈਪ ਆ, ਇਹਨੇ ਆਪਣੇ ਘਰੇ ਬੁਲਾਈ ਆ।
ਸੀਗਾ ਕੁੜੀ ਉੱਥੇ ਹੀ ਪਈ ਹਾਲ ਪੁਲਿਸ ਵਾਲਾ ਮੁਲਾਜ਼ਮਾਂ ਦਾ ਇਹ ਸਰਕਾਰ ਕੀ
ਕਾਫੀ ਟਾਈਮ ਬੀਤਣ ਤੋਂ ਬਾਅਦ ਜਦੋਂ ਗੁੜੀਆ ਘਰੇ ਨਹੀਂ ਆਈ ਤੇ ਇਹਨਾਂ ਨੇ ਆਲੇ ਦੁਆਲੇ ਲੱਭਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਇਹ ਤਾਂ ਪਤਾ ਸੀ ਵੀ ਇਹਨਾਂ ਦੇ ਘਰੇ ਗਈ ਹੈ, ਤੇ ਇਹਨਾਂ ਦੇ ਘਰ ਜਾ ਕੇ ਵੀ ਪੁੱਛਿਆ ਹੈਗਾ ਤੇ ਵੀ ਸਾਡੀ ਕੁੜੀ ਆਈ ਸੀ? ਉਲਟਾ ਇਹ ਬੰਦਾ ਕਹਿੰਦਾ ਆਈ ਸੀ, ਲੇਕਿਨ ਇਹ ਬਾਹਰੋਂ ਬਾਹਰ ਚਲੀ ਗਈ ਸੀ। ਠੀਕ ਹੈ ਜੀ। ਤੇ ਆਲੇ ਦੁਆਲੇ ਇਹ ਲੱਭਦੇ ਰਹੇ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਮਿਸਿੰਗ ਕੰਪਲੇਂਟ ਕਰਵਾਈ। ਪੁਲਿਸ ਵਾਲੇ ਆਏ, ਇੱਧਰ ਇਹਦੀ ਮਦਰ ਦੇ ਬਿਆਨ ਬੂਨ ਰਿਪੋਰਟ ਰਿਪੋਰਟ ਲਿਖਦੇ ਰਹੇ, ਠੀਕ ਹੈ ਜੀ। ਤੇ ਉੱਧਰ ਦੋ ਪੁਲਿਸ ਵਾਲੇ ਚੈਕਿੰਗ ਲਈ ਗਏ ਉਹਦੇ ਘਰ ਦੇ ਵਿੱਚ ਤੇ ਉਹਨਾਂ ਨੂੰ ਕੁੜੀ ਮਿਲੀ ਹੀ ਨਹੀਂ। ਉਸ ਤੋਂ ਬਾਅਦ ਏਰੀਏ ਦੀ ਸੀਸੀਟੀਵੀ ਫੁਟੇਜ ਕਢਵਾਈ ਗਈ, ਜਿਸ 'ਚ ਕਲੀਅਰ ਦਿਖਿਆ ਵੀ ਕੁੜੀ ਇਹਨਾਂ ਦੇ ਘਰੇ ਗਈ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਐਂਟਰ ਕਰਨ ਦੀ ਤਾਂ ਫੁਟੇਜ ਹੈਗੀ ਹੈ, ਲੇਕਿਨ ਗੁੜੀਆ ਦੇ ਬਾਹਰ ਨਿਕਲਣ ਦੀ ਕੋਈ ਫੁਟੇਜ ਕਿਧਰੇ ਨਹੀਂ ਮਿਲੀ ਹੈਗੀ, ਠੀਕ ਹੈ। ਉਸ ਤੋਂ ਬਾਅਦ ਫਿਰ ਮਹੱਲੇ ਦੇ ਕੁਝ ਮੁੰਡੇ ਅੰਦਰ ਗਏ ਹੈਗੇ ਆ ਤੇ ਉਹਨਾਂ ਨੂੰ ਉਸ ਕੁੜੀ ਦੀ ਬਾਡੀ ਬਾਥਰੂਮ ਦੇ ਵਿੱਚ ਮਿਲੀ ਹੈ। ਦੱਸੋ, ਪਹਿਲਾਂ ਹੀ ਇੰਨੀ ਦੇਰ ਟਾਲਮ ਟੋਲ ਕਰਦਾ ਰਿਹਾ ਤੇ ਪੁਲਿਸ ਵਾਲੇ ਜਦੋਂ ਘੰਟਾ ਡੇਢ ਪਹਿਲਾਂ ਦੇਖ ਕੇ ਗਏ ਸੀ, ਕੀ ਪਤਾ ਉਹ ਕੁੜੀ ਉਦੋਂ ਜਿੰਦੀ ਹੋਵੇ, ਉਹਨੇ ਵੈਸੇ ਉਹਨੂੰ ਬੰਦ ਕਰਕੇ ਰੱਖਿਆ ਹੋਵੇ ਆਪਣੇ ਬਚਾਅ ਲਈ। ਜੇ ਉਦੋਂ ਹੀ ਚੱਜ ਨਾਲ ਲੱਭ ਲੈਂਦੇ ਤੇ ਸ਼ਾਇਦ ਇਹ ਬੱਚੀ ਬਚ ਜਾਂਦੀ। ਬਟ ਤੁਹਾਨੂੰ ਪਤਾ ਹੀ ਹੈ ਪੁਲਿਸ ਵਾਲਿਆਂ ਦੀ ਕਾਰਗੁਜ਼ਾਰੀ ਦਾ। ਅਸੀਂ ਕਿਉਂ ਰੋਂਦੇ ਆ ਜਦੋਂ ਕੋਈ ਅਜਿਹਾ ਕੇਸ ਆਂਦਾ ਹੈਗਾ? ਮੈਨੂੰ ਇੰਨਾ ਮਤਲਬ ਗੁੱਸਾ ਆ ਰਿਹਾ ਹੈਗਾ ਵੀ ਜਦੋਂ ਕੋਈ ਅਜਿਹਾ ਕੇਸ ਆਂਦਾ ਹੈਗਾ ਤੇ ਬੰਦੇ ਦਾ ਪ੍ਰਾਈਵੇਟ ਪਾਰਟ ਵੱਢ ਦੋ। ਇੱਕ ਬੰਦੇ ਨੂੰ ਚੱਜ ਦੀ ਜੇ ਸਜ਼ਾ ਦਿੱਤੀ ਹੋਊਗੀ ਨਾ, ਤੇ ਮੁੜ ਕੋਈ ਹਿੰਮਤ ਨਹੀਂ ਕਰੂਗਾ। ਇੱਕ ਦੋ ਬੰਦਿਆਂ ਨੂੰ ਫੜ ਕੇ ਚੁਰਾਹੇ ਤੇ ਅੱਗ ਲਾ ਦੋ, ਫਾਂਸੀ ਤੇ ਟੰਗ ਦੇਣਾ ਚਾਹੀਦਾ ਚੁਰਾਹੇ ਦੇ ਵਿੱਚ, ਠੀਕ ਹੈ। ਜਦੋਂ ਇਦਾਂ ਦੀਆਂ ਪਨਿਸ਼ਮੈਂਟ ਮਿਲਣਗੀਆਂ, ਠੀਕ ਹੈ ਜੀ, ਤਾਂ ਉਦੋਂ ਡਰ ਬੈਠੇਗਾ। ਬਾਹਰ ਕਿਉਂ ਨਹੀਂ ਕ੍ਰਾਈਮ ਹੁੰਦਾ? ਠੀਕ ਹੈ, ਅਰਬ ਕੰਟਰੀ, ਉਹਨਾਂ ਨੂੰ ਪਤਾ ਚੋਰੀ ਕਰਾਂਗੇ ਹੱਥ ਵੱਢ ਦੇਣਗੇ। ਦੁਬਈ ਦੇ ਵਿੱਚ ਕਿਉਂ ਕ੍ਰਾਈਮ ਨਹੀਂ ਹੈਗਾ? ਉਹਨਾਂ ਨੂੰ ਪਤਾ ਸਜ਼ਾਵਾਂ ਇੰਨੀਆਂ ਸਖਤ ਹੈਗੀਆਂ, ਠੀਕ ਹੈ ਨਾ। ਤੇ ਇੱਥੇ ਕੀ ਹੈ? ਕੋਈ ਵੀ ਮਾਮਲਾ ਹੁੰਦਾ, ਚਾਹੇ ਉਹ ਮਰਡਰ ਦਾ ਹੋਵੇ, ਚਾਹੇ ਆਹ ਗਲਤ ਕੰਮਾਂ ਦਾ ਹੋਵੇ, ਠੀਕ ਹੈ, 6-8 ਮਹੀਨੇ ਬਾਅਦ ਜ਼ਮਾਨਤ ਮਿਲ ਜਾਂਦੀ, ਫਿਰ ਤਰੀਕਾਂ ਪੈਂਦੀਆਂ ਰਹਿੰਦੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਪਤਾ ਹੀ ਤੁਹਾਨੂੰ ਸਾਰਿਆਂ ਨੂੰ ਕੀ ਹੁੰਦਾ ਕੀ ਨਹੀਂ ਹੁੰਦਾ। ਅੱਧੇ ਕੇਸ ਬਾਹਰੋਂ ਬਾਹਰ ਨਿਬੇੜ ਲੈਂਦੇ ਆ, ਘਰਦਿਆਂ ਨੂੰ ਧਮਕੀਆਂ ਮਿਲਣ ਲੱਗ ਜਾਂਦੀਆਂ ਹੈਗੀਆਂ। ਆਹ ਤਾਂ ਕੰਮ ਹੈਗੇ ਆ। ਜਿੰਨਾ ਚੱਕਰ, ਠੀਕ ਹੈ ਜੀ, ਇੱਕ ਸਖਤ ਕਾਨੂੰਨ, ਸਖਤ ਸਜ਼ਾ ਨਹੀਂ ਨਾ ਮਿਲਣੀ ਸ਼ੁਰੂ ਹੁੰਦੀ ਇਹੋ ਜਿਹੇ ਦਰਿੰਦਿਆਂ ਨੂੰ, ਤਦ ਤੱਕ ਇਹ ਘਟਨਾਵਾਂ ਹੁੰਦੀਆਂ ਸੀ, ਹੁੰਦੀਆਂ ਹੈ ਤੇ ਹੁੰਦੀਆਂ ਰਹਿਣਗੀਆਂ, ਠੀਕ ਹੈ ਨਾ। ਤਾਂ ਸੋ ਸਟਰੋਂਗ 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 ਕੋਈ ਕਾਨੂੰਨ ਬਣਾਉਣ ਦੀ ਜ਼ਰੂਰਤ ਹੈ ਵੀ ਜਿੰਨੇ ਕਿਸੇ ਨੇ ਵੀ ਅਜਿਹਾ ਕੋਈ ਕੰਮ ਕੀਤਾ, ਚੁਰਾਹੇ ਟੰਗ ਦੋ, ਠੀਕ ਹੈ ਨਾ। ਇਦਾਂ ਦੀ ਕੋਈ ਸਜ਼ਾ ਮਿਲਣੀ ਚਾਹੀਦੀ ਹੈ। ਆਹ ਹਾਲ ਦੇਖ ਲਓ ਹੁਣ ਤੁਸੀਂ ਇਹ ਟੱਬਰ ਦੇ ਕੀ ਹੋ ਰਿਹਾ ਹੈਗੀ ਹੈ।
ਸਾਨੂੰ ਕਿਸੇ ਪੋਲੀਟੀਕਲ ਪਾਰਟੀ ਨਾਲ ਨਹੀਂ, ਕੋਈ ਧਰਮ ਨਾਲ ਨਹੀਂ। ਸਾਡਾ ਇਹ ਹੈ ਕਿ ਪੁਲਿਸ ਵੀ ਚੈੱਕ ਕਰਦੀ।
ਤੇ ਮੈਡਮ, ਉਸ ਵੇਲੇ ਇਕੱਲਾ ਮੁਲਾਜ਼ਮ ਅੰਦਰ ਗਿਆ ਸੀ ਤੇ ਦੋ ਮੁਲਾਜ਼ਮ ਨੂੰ ਲੜਕੀ ਦਿਖੀ ਨਹੀਂ?
ਇਹ ਪੁੱਛੋ ਉਹਨਾਂ ਨੂੰ ਕਿਉਂ ਨਹੀਂ ਲੱਭੀ? ਲੱਭੀ ਨਾ ਕੁੜੀ ਲੱਭੀ? ਕਿਉਂ ਨਹੀਂ ਪਹਿਲਾਂ ਕੁੜੀ ਲੱਭੀ ਗਈ? ਪਹਿਲਾਂ ਕਿਉਂ ਨਹੀਂ ਕੁੜੀ ਲੱਭੀ ਗਈ?
ਮੈਮ, ਕਿਵੇਂ ਦੇਖਦੇ ਹੋ ਆਰੋਪੀ ਨੂੰ?
ਹੁਣ ਤੁਸੀਂ ਸੁਣ ਹੀ ਲਿਆ ਨਾ ਮਹੱਲੇ ਵਾਲੇ ਕੀ ਕਹਿ ਰਹੇ ਹੈਗੇ ਆ ਵੀ ਪਹਿਲਾਂ ਇੱਦਾਂ ਦਾ ਪੁਲਿਸ ਮੁਲਾਜ਼ਮ ਅੰਦਰ ਗਏ, ਕੁੜੀ ਨਹੀਂ ਮਿਲੀ ਹੈਗੀ। ਪੂਰਾ ਮਹੱਲਾ ਇਕੱਠਾ ਹੋਇਆ, ਮਹੱਲੇ ਵਾਲਿਆਂ ਨੇ ਚੰਗੀ ਤਰ੍ਹਾਂ ਉਸ ਬੰਦੇ ਨੂੰ ਕੁੱਟਿਆ ਹੈਗਾ। ਬਟ ਹੁਣ ਜਿਹਦੀ ਕੁੜੀ ਗਈ ਹੈ, ਠੀਕ ਹੈ, ਉਹ ਵਾਪਸ ਤਾਂ ਨਹੀਂ ਆ ਜਾਣੀ। ਇਸ ਬੰਦੇ ਅੰਦਰ ਉਸ ਬੱਚੀ ਨੂੰ ਦੇਖ ਕੇ ਹਵਸ ਜਾਗੀ ਕਿੱਥੋਂ? ਸਵਾਲ ਇਹ ਹੈ, ਜਦ ਕਿ ਖੁਦ ਉਹਦੀਆਂ ਛੋਟੀਆਂ ਛੋਟੀਆਂ ਬੱਚੀਆਂ ਹੈਗੀਆਂ, ਠੀਕ ਹੈ ਜੀ। ਬੜੇ ਕਾਰਨ ਹੋਰ ਵੀ ਹੈਗੇ ਆ ਜਿਨ੍ਹਾਂ ਕਰਕੇ ਬੰਦੇ ਦੀ ਹਵਸ ਜਾਗਦੀ ਹੈ, ਲੇਕਿਨ ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਵੱਡਾ ਕਾਰਨ ਬਣਿਆ ਹੋਇਆ ਹੈ, ਜਿਨ੍ਹਾਂ ਕਰਕੇ ਬੰਦਿਆਂ ਦੇ ਅੰਦਰ ਹਵਸ ਜਾਗ ਰਹੀ ਹੈ, ਤਾਂ ਇੰਨੇ ਕੇਸ ਵੱਧ ਰਹੇ ਹੈਗੇ ਆ, ਠੀਕ ਹੈ। ਹੁਣ ਤੁਸੀਂ ਦੱਸੋ, ਸਾਰਾ ਦਿਨ ਜੇ ਬੰਦਿਆਂ ਨੇ ਸੋਸ਼ਲ ਮੀਡੀਆ ਤੇ ਅੱਧ ਨੰਗੀਆਂ ਕੁੜੀਆਂ ਦੇਖਦੇ ਰਹਿਣਾ ਹੈ, ਤੇ ਫਿਰ ਰਿਜ਼ਲਟ ਕੀ ਆਣਗੇ, ਮੈਨੂੰ ਦੱਸੋ। ਆ ਇੱਕ ਦੋ ਕਲਿੱਪਾਂ ਮੈਂ ਸਾਈਡ ਤੇ ਚਲਾਈਆਂ, ਠੀਕ ਹੈ। ਜਿਹੜੀ ਮੇਰੀ ਮੇਲ ਆਡੀਅੰਸ ਹੈ, ਉਹ ਜਾਣਦੀ ਹੈਗੀ ਹੈ ਵੀ ਇਹੋ ਜਿਹੀਆਂ ਕਲਿੱਪਾਂ ਨੂੰ ਦੇਖ ਕੇ ਕਿਸ ਤਰ੍ਹਾਂ ਦੀ ਫੀਲਿੰਗ ਜਾਗਦੀਆਂ, ਠੀਕ ਹੈ। ਅੱਜ ਥੋੜੀ, ਸੌਰੀ, ਮੈਨੂੰ ਗੱਲਾਂ ਕਰਨੀਆਂ ਪੈਣੀਆਂ, ਬਟ ਇਹ ਚੀਜ਼ਾਂ ਦਿਨੋਂ ਦਿਨ ਵੱਧ ਰਹੀਆਂ। ਕਿਸ ਕਾਰਨ? ਅੱਜ ਦੀ ਡੇਟ ਦੇ ਵਿੱਚ ਬੰਦਾ ਕੱਲਾ ਬੈਠਾ, ਉਹ ਘਰੇ ਕੱਲਾ ਸੀ, ਠੀਕ ਹੈ। ਐ ਇੰਸਟਾਗ੍ਰਾਮ ਸਕਰੋਲ ਕਰਦੇ ਕਰਦੇ ਪਤਾ ਨਹੀਂ ਕਿੰਨੀਆਂ ਕੁੜੀਆਂ ਗਲਤ ਹਾਲਤ ਦੇ ਵਿੱਚ ਉਹਦੇ ਸਾਹਮਣੇ ਆਈਆਂ ਹੋਣੀਆਂ, ਬੋਲੋ, ਠੀਕ ਹੈ। ਤੇ ਉਹਦਾ ਜਿਹੜਾ ਦਿਮਾਗ ਖਰਾਬ ਹੋਇਆ ਉਹ ਚੀਜ਼ਾਂ ਨੂੰ ਦੇਖ ਕੇ, ਠੀਕ ਹੈ, ਉੱਤੋਂ ਇਹ ਗੁੜੀਆ ਨੇ ਗੇਟ ਖੜਕਾਤਾ। ਦੱਸੋ, ਮੈਂ ਨਹੀਂ ਕਹਿ ਰਹੀ 100% ਹੀ ਸੋਸ਼ਲ ਮੀਡੀਆ ਦਾ ਉਹ ਹੈਗਾ, ਲੇਕਿਨ ਕਾਫੀ ਹੱਦ ਤੱਕ ਜਿਹੜਾ ਚੀਜ਼ ਪਹੁੰਚਾਈ ਜਾ ਰਹੀ ਹੈ ਲੋਕਾਂ ਦੇ ਦਿਮਾਗਾਂ ਦੇ ਵਿੱਚ 24 ਘੰਟੇ, ਠੀਕ ਹੈ, ਡਬਲ ਮੀਨਿੰਗ ਗੱਲਾਂ, ਇਹ ਗੱਲਾਂ, ਉਹ ਗੱਲਾਂ, ਤੁਸੀਂ ਸਮਝ ਰਹੇ ਹੋ ਮੈਂ ਕੀ ਕਹਿ ਰਹੀ ਹਾਂ, ਠੀਕ ਹੈ। ਔਰ ਛੋਟੇ ਛੋਟੇ ਕੱਪੜਿਆਂ ਦੇ ਵਿੱਚ ਕੁੜੀਆਂ, ਮੈਂ ਕਲਿੱਪਾਂ ਸਾਈਡ ਤੇ ਲਾ ਰਹੀ ਹਾਂ, ਤੇ ਬੰਦੇ ਦਾ ਕੀ ਲੈਵਲ ਹੋਊਗਾ ਮੈਂਟਲੀ, ਦੱਸੋ ਮੈਨੂੰ ਜ਼ਰਾ। That's why, ਠੀਕ ਹੈ, ਅਸੀਂ ਇਹਨਾਂ ਵਲੋਗਰਾਂ ਨੂੰ ਜਾਂ ਜਿਹੜੀ ਇੰਸਟਾਗ੍ਰਾਮ ਤੇ ਰੀਲਾਂ ਪਾਉਂਦੀਆਂ ਹੈਗੀਆਂ ਇਹੋ ਜਿਹੇ, ਇਹਨਾਂ ਨੂੰ ਰੋਕਦੇ ਹਾਂ, ਕਿਉਂਕਿ ਅਸੀਂ ਦੇਖ ਸਕਦੇ ਹਾਂ ਵੀ ਇਹਨਾਂ ਦੇ ਇੰਪੈਕਟ ਕਿੱਥੇ ਪੈਣੇ ਆ ਔਰ ਪੈ ਰਹੇ ਆ। ਹੁਣ ਜਿਹੜੀ ਮੈਂ ਅੱਗੇ ਇੱਕ ਕਲਿੱਪ ਲਾਣੀ ਹੈਗੀ ਹੈ, ਠੀਕ ਹੈ, ਮੁੰਡਾ ਕੰਸਟਰਕਸ਼ਨ ਸਾਈਟ ਤੇ ਕੰਮ ਕਰ ਰਿਹਾ ਸੀ ਤੇ ਉਹਨੇ 3 ਸਾਲ ਦੀ ਬੱਚੀ ਦੇ ਨਾਲ ਗਲਤ ਕੰਮ ਕੀਤਾ, ਠੀਕ ਹੈ, ਔਰ ਉਸ ਤੋਂ ਬਾਅਦ ਪੱਥਰ ਮਾਰ ਮਾਰ ਕੇ, ਮਾਰ ਮਾਰ ਕੇ ਉਹਨੂੰ, ਸਮਝ ਗਏ ਤੁਸੀਂ, ਮਾਰ ਦਿੱਤਾ। ਤੇ ਦੱਸੋ, 3 ਸਾਲ ਦੀ ਮਾਸੂਮ ਬੱਚੀ ਦਾ ਕੀ ਕਸੂਰ ਸੀ? ਸਡਨਲੀ ਬੰਦਾ ਆਰਾਮ ਨਾਲ ਬੈਠਾ ਹੁੰਦਾ ਹੈ, ਉਹਦੇ ਅੰਦਰ ਕਿੱਥੋਂ ਇਹ ਚੀਜ਼ਾਂ ਜਾਗਦੀਆਂ, ਬੋਲੋ। ਹੁਸ਼ਿਆਰਪੁਰ ਵਾਲਾ ਕੇਸ, ਠੀਕ ਹੈ, ਉਹਦੇ ਵਿੱਚ ਪੰਜਾਬ ਦੇ ਵਿੱਚ ਬੰਦਾ ਆਇਆ, ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਚੈੱਕ ਕੀਤਾ। ਇਦਾਂ ਹੀ ਤੁਸੀਂ ਪੰਜਾਬ ਦੇ ਵਿੱਚ ਐਂਟਰੀ ਦੇਤੀ, ਇਦਾਂ ਹੀ ਉਹ ਕਿਧਰੇ ਰਹਿਣ ਲੱਗ ਗਿਆ, ਇਧਰੋਂ ਹੀ ਉਹ ਕਿਧਰੇ ਕੰਮ ਕਰਨ ਲੱਗ ਗਿਆ। ਉਹ ਵੀ ਸਾਡੀ ਸਰਕਾਰ ਦੀ ਨਾਕਾਮੀ ਹੈ ਨਾ, ਨਾਕਾਮੀ ਹੈ ਸਰਕਾਰ ਦੀ ਵੀ ਹਾਂ, ਕੋਈ ਵੀ ਮੂੰਹ ਚੱਕ ਕੇ ਆ ਜਾਏ ਤੇ ਇੱਥੇ ਰਹਿਣ ਲੱਗ ਜਾਏ, ਕਿਰਾਏ ਤੇ ਕਮਰਾ ਲਵੇ ਤੇ ਉਹ ਕੋਈ ਕੰਮ ਦੇ ਦਿੰਦਾ ਵੀ ਹਾਂ, 100-200 ਰੁਪਏ ਦਿਹਾੜੀ ਘੱਟ ਦੇਣੀ ਪੈ ਜੂਗੀ। ਨਾਕਾਮੀਆਂ ਤਾਂ ਬੜੀਆਂ ਹੈਗੀਆਂ। ਚਲੋ ਕੋਈ ਨਹੀਂ, ਕਿਸੇ ਦਿਨ ਫੇਰ ਡਿਟੇਲ 'ਚ ਗੱਲ ਕਰਾਂਗੇ। ਆ ਤੁਸੀਂ ਕਲਿੱਪ ਦੇਖੋ।
ਨਾ ਹੋ ਸਕੇ। ਇਹ 3 ਸਾਲ ਦੀ ਬੱਚੀ ਡੁੰਗਰਾਲੇ ਪਿੰਡ, ਜੋ ਕਿ ਮਾਲੇਗਾਂਵ ਮਹਾਰਾਸ਼ਟਰ 'ਚ ਪੈਂਦਾ, ਜਿੱਥੇ 16 ਨਵੰਬਰ ਐਤਵਾਰ ਦੀ ਸ਼ਾਮ ਨੂੰ ਕਰੀਬ 4-5 ਵਜੇ ਇਹ ਆਪਦੇ ਹੀ ਘਰ ਦੇ ਬਾਹਰ ਬਾਕੀ ਪਿੰਡ ਦੇ ਬੱਚਿਆਂ ਨਾਲ ਖੇਡ ਰਹੀ ਸੀ, ਜਿੱਥੇ 24 ਸਾਲਾਂ ਦਾ ਅਰਮਾਨ ਸ਼ੇਖ ਪਹੁੰਚਦਾ, ਜੋ ਨੇੜੇ ਦੇ ਹੀ ਕਿਸੇ ਘਰ 'ਚ ਇੱਕ ਮਿਸਤਰੀ ਨਾਲ ਕੰਮ ਕਰ ਰਿਹਾ ਸੀ। ਇਹ ਉੱਥੇ ਪਹੁੰਚਦਾ ਤੇ ਕੁੜੀ ਨੂੰ ਚਾਕਲੇਟ ਦਾ ਲਾਲਚ ਦੇ ਕੇ ਉੱਥੋਂ ਲੈ ਜਾਂਦਾ।
ਮੁੰਬਈ ਦੇ ਮਾਲੇਗਾਂਵ ਦਾ ਹੈਗਾ। ਹੁਣ ਇਸ 3 ਸਾਲ ਦੀ ਬੱਚੀ ਦਾ ਕੀ ਕਸੂਰ ਸੀ? ਉਹ ਬਾਹਰ ਖੇਡਦੀ ਹੀ ਪਈ ਸੀ ਨਾ, ਖੇਡਣ ਗਈ ਹੈ ਤੇ ਉਹਨੂੰ ਇਹਦੀ ਐਡੀ ਵੱਡੀ ਸਜ਼ਾ ਮਿਲੀ। ਕਿੱਥੇ ਕੁੜੀਆਂ ਸੁਰੱਖਿਅਤ ਹੈਗੀਆਂ, ਮੈਨੂੰ ਇਹ ਦੱਸੋ? ਇਹ ਬੈਠੇ ਬੈਠੇ ਬੰਦਿਆਂ ਦੇ ਅੰਦਰ ਹਵਸ ਕਿੱਥੋਂ ਜਾਗਦੀ ਹੈਗੀ ਹੈ? ਹੁਣ ਕਿੱਥੇ ਆ ਵੱਡੇ ਵੱਡੇ ਸੋ ਕਾਲਡ ਇਨਫਲੂਐਂਸਰ, ਜਿਹੜੇ ਮਿਲੀਅਨ ਮਿਲੀਅਨ ਸਬਸਕ੍ਰਾਈਬਰ ਲੈ ਕੇ ਬੈਠੇ ਹੋਏ ਆ? ਆ ਮਾੜੀਆਂ ਧੀੜੀਆਂ ਵੀ ਸਵਾ ਸਵਾ ਲੱਖ ਸਬਸਕ੍ਰਾਈਬਰ ਲੈ ਕੇ ਬੈਠੀਆਂ ਹੋਈਆਂ। ਆ meenuseera, kiranbhathida, ਉਹ ਸਹਿਜ ਅਮਨ ਵਾਲੀ 7 ਲੱਖ ਸਬਸਕ੍ਰਾਈਬਰ ਲੈ ਕੇ ਬੈਠੀ ਹੋਈ ਹੈ। ਕਿਉਂ ਨਹੀਂ ਕੋਈ ਬੋਲਦਾ ਪਿਆ? ਆਪਣੇ ਰੋਣੇ ਪਿੱਟਣੇ ਤਾਂ ਮਿੰਟ ਤੋਂ ਪਹਿਲਾਂ ਲੈ ਕੇ ਆਂਦੀਆਂ ਜੀ, ਠੀਕ ਹੈ ਜੀ, ਇਹਦਾ ਐਕਸੀਡੈਂਟ ਹੋ ਗਿਆ ਸੀ, ਇਹਦਾ ਆਪਰੇਸ਼ਨ ਹੋ ਗਿਆ ਸੀ, ਇਹਦਾ ਫਲਾਣ ਹੋ ਗਿਆ ਸੀ, ਇਹਦਾ ਢਿੰਗਣ ਹੋ ਗਿਆ ਸੀ, ਠੀਕ। ਹੁਣ ਕਿਸੇ ਨੇ ਨਹੀਂ ਬੋਲਣਾ। ਅਰੇ 1-2 ਮਿੰਟ ਬੋਲ ਤਾਂ ਲਓ, ਆਪਣੀ ਪਬਲਿਕ ਨੂੰ ਜਾਗਰੂਕਤਾ ਕਰ ਲਓ ਵੀ ਆਹ ਚੀਜ਼ਾਂ ਤੋਂ ਬਚੋ। ਨੰਗੇਜ ਤੁਸੀਂ ਆਪ ਇੰਨਾ ਫੈਲਾਉਂਦੇ ਹੈਗੇ ਹੋ, ਸਮਝ ਤੋਂ ਬਾਹਰ ਹੈਗਾ। ਕੋਈ ਬੋਲਦਾ ਕਿਉਂ ਨਹੀਂ ਪਿਆ ਹੈਗਾ?
ਅੰਦਰ ਪੁਲਿਸ ਇਸ ਅਰਮਾਨ ਸ਼ੇਖ ਨਾਮ ਦੇ ਬੰਦੇ ਦੇ ਘਰੇ ਪਹੁੰਚ ਜਾਂਦੀ ਆ, ਜੋ ਮੰਨੋ ਜਾਂ ਨਾ ਮੰਨੋ ਸੇਮ ਡੁੰਗਰਾਲੇ ਪਿੰਡ ਤੋਂ ਹੀ ਬਿਲੋਂਗ ਕਰਦਾ ਸੀ ਜਿੱਥੋਂ ਦੀ ਇਹ ਕੁੜੀ ਸੀ। ਸਬ ਡਿਵੀਜ਼ਨਲ ਪੁਲਿਸ ਆਫੀਸਰ ਯਸ਼ਵੰਤ ਬਾਵਿਸਕਾਰ ਵੱਲੋਂ ਦੱਸਿਆ ਜਾਂਦਾ ਕਿ ਪੁੱਛਗਿੱਛ ਹੋਣ ਤੋਂ ਬਾਅਦ ਇਸ ਮੁੰਡੇ ਨੇ ਆਪ ਦਾ ਕ੍ਰਾਈਮ ਕਨਫੈਸ ਕਰ ਲਿਆ ਕਿ ਤੇ ਧਰਨੇ ਲਾਏ ਜਾ ਰਹੇ ਆ, ਸਾਰਾ ਮਾਲੇਗਾਂਵ ਸ਼ਟਡਾਊਨ ਤੇ ਆ। ਪਰ ਇਹਦੇ ਨਾਲ ਕੀ ਹੋਊਗਾ ਤੇ ਜਿਹੜੀ ਅਰੈਸਟ ਹੋਈ ਹੈ ਤੇ ਜਿਹੜਾ ਕੇਸ ਚੱਲੂਗਾ, ਉਹਦੇ ਨਾਲ ਕੀ ਇਸ ਬੰਦੇ ਨੂੰ ਸਜ਼ਾ ਮਿਲਣੀ ਹੈ ਤੇ ਕੀ ਉਸ ਪਰਿਵਾਰ ਨੂੰ ਇਨਸਾਫ ਮਿਲਣਾ? ਇਹ ਬਸ ਇੱਕ ਹੋਰ ਕੇਸ ਬਣ ਕੇ ਰਹਿ ਜਾਊਗਾ। ਤੇ ਸ਼ਰਮ ਵਾਲੀ ਗੱਲ ਇਹ ਆ ਕਿ ਥੋੜੇ ਸਾਲਾਂ ਬਾਅਦ ਇਸ ਮੁੰਡੇ ਨੇ ਫੇਰ ਬਾਹਰ ਆ ਜਾਣਾ।
ਹੁਣ ਮਹਾਰਾਸ਼ਟਰ ਦੇ ਮਾਲੇਗਾਂਵ ਦੇ ਵਿੱਚ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਧਰਨੇ ਲਾਏ ਜਾ ਰਹੇ ਹੈਗੇ ਆ। ਕਲਕੱਤਾ ਕੇਸ ਜਦੋਂ ਹੋਇਆ ਸੀ, ਉਦੋਂ ਵੀ ਕੈਂਡਲ ਮਾਰਚ ਕੱਢੇ ਗਏ। ਨਿਰਭਿਆ ਕੇਸ ਜਦੋਂ ਹੋਇਆ ਸੀ, ਉਦੋਂ ਵੀ ਕੈਂਡਲ ਮਾਰਚ ਕੱਢੇ ਗਏ। ਹੁਸ਼ਿਆਰਪੁਰ ਦਾ ਕੇਸ ਹੋਇਆ ਸੀ, ਉਦੋਂ ਵੀ ਬੜਾ ਹੱਲਾ ਮਚਿਆ, ਠੀਕ ਹੈ। ਲੇਕਿਨ ਰਿਜ਼ਲਟ ਕੀ ਹੈ? ਕੀ ਕੋਈ ਕਾਨੂੰਨ ਬਣਿਆ? ਨਹੀਂ ਬਣਿਆ। ਕੀ ਅਜਿਹੇ ਲੋਕਾਂ ਨੂੰ ਚੁਰਾਹੇ ਤੇ ਟੰਗ ਕੇ ਫਾਂਸੀ ਦਿੱਤੀ ਗਈ? ਨਹੀਂ ਦਿੱਤੀ ਗਈ। ਇਹ ਮੁੰਡੇ ਨੂੰ ਸਜ਼ਾ ਹੋ ਜੂਗੀ, ਫਿਰ 8-10 ਸਾਲਾਂ ਬਾਅਦ ਬਾਹਰ ਆ ਜਾਊਗਾ, ਫਿਰ ਕੋਈ ਕ੍ਰਾਈਮ ਕਰੂਗਾ। ਹੁਸ਼ਿਆਰਪੁਰ ਵਾਲੇ ਕੇਸ ਦੇ ਵਿੱਚ ਵੀ ਇਹੀ ਹੋਇਆ ਨਾ, ਉਹ ਬੰਦਾ ਵੀ ਪਹਿਲਾਂ ਸੇਮ ਕ੍ਰਾਈਮ ਦੀ ਸਜ਼ਾ ਭੁਗਤ ਕੇ ਆਇਆ ਸੀ, ਆ ਕੇ ਫਿਰ ਉਹਨੇ ਇਹੀ ਕੀਤਾ। ਕਿਉਂ ਨਹੀਂ ਅਜਿਹੇ ਲੋਕਾਂ ਨੂੰ ਚੁਰਾਹੇ ਤੇ ਟੰਗ ਕੇ ਫਾਂਸੀ ਦਿੱਤੀ ਜਾ ਰਹੀ? ਕਿਉਂ ਨਹੀਂ ਅਜਿਹੇ ਲੋਕਾਂ ਨੂੰ ਜਿੰਦਾ ਜਲਾਇਆ ਜਾ ਰਿਹਾ? ਕਿਉਂ ਨਹੀਂ ਇਹਨਾਂ ਦੇ ਪ੍ਰਾਈਵੇਟ ਪਾਰਟ ਕੱਟੇ ਜਾ ਰਹੇ? ਇੱਕ ਦੋ ਬੰਦਿਆਂ ਨੂੰ ਸਖਤ ਸਜ਼ਾ ਮਿਲੇਗੀ ਨਾ ਤੇ ਲੋਕੀ ਕੰਬਣਗੇ ਇਹੋ ਜਿਹਾ ਕੰਮ ਕਰਨ ਤੇ, ਠੀਕ ਹੈ। ਹਰ ਵਾਰ ਕੈਂਡਲ ਮਾਰਚ, ਹਰ ਵਾਰ ਧਰਨੇ, ਕਦੋਂ ਤੱਕ ਇਹ ਚੱਲਦਾ ਰਹੂਗਾ? ਪਹਿਲਾਂ ਵੀ ਧਰਨੇ ਲੱਗਦੇ ਰਹੇ ਹੈ, ਠੀਕ ਹੈ, ਕੈਂਡਲ ਮਾਰਚ ਨਿਕਲਦੇ ਰਹੇ ਹੈ, ਹੁਣ ਵੀ ਇਹੀ। ਸਰਕਾਰਾਂ ਕਦੋਂ ਜਾਗਣਗੀਆਂ? ਕਦੋਂ ਇਹਨਾਂ ਦੇ ਕੰਨਾਂ ਤੇ ਜੂੰ ਸਰਕੇਗੀ ਵੀ ਹਾਂ, ਅਸੀਂ ਕੁੜੀਆਂ ਲਈ ਕੁਝ ਕਰੀਏ? ਰੇਪਿਸਟ ਲਈ ਸਖਤ ਕਾਨੂੰਨ ਕਦੋਂ ਬਣੇਗਾ? ਕਦੋਂ ਬਣੇਗਾ? ਠੀਕ ਹੈ ਜੀ। ਕੁੜੀਆਂ ਕਦੋਂ ਤੱਕ ਡਰ ਡਰ ਕੇ ਨਿਕਲਦੀਆਂ ਰਹਿਣ, ਹਾਏ ਹਨੇਰਾ ਹੋ ਗਿਆ ਘਰ ਚਲੇ ਜਾਈਏ, ਹਾਏ ਇਹ ਨਾ ਹੋ ਜੇ, ਹਾਏ ਉਹ ਨਾ ਹੋ ਜੇ, ਠੀਕ ਹੈ। 6 ਮਹੀਨੇ ਦੀ ਬੱਚੀ ਤੋਂ ਲੈ ਕੇ 80 ਸਾਲ ਦੀ ਔਰਤ ਤੱਕ ਇੱਥੇ ਸੇਫ ਨਹੀਂ ਹੈਗੀ, ਠੀਕ ਹੈ।
ਲੁਧਿਆਣੇ ਦੇ ਸ਼ਿਮਲਾਪੁਰੀ ਇਲਾਕੇ ਦੇ ਵਿੱਚ 7 ਸਾਲ ਦੇ ਮੁੰਡੇ ਨਾਲ ਬਲਾਤਕਾਰ ਕਰਨ ਵਾਲੇ ਵਿਅਕਤੀ ਦੀ ਕੀਤੀ ਲੋਕਾਂ ਨੇ ਛਿੱਤਰ ਪਰੇਡ।
ਅੱਗੇ ਲੋਕੀ ਡਰਦੇ ਸੀ, ਕੁੜੀਆਂ ਦਾ ਧਿਆਨ ਰੱਖੋ, ਕੁੜੀਆਂ ਦਾ ਇਹ ਨਾ ਹੋ ਜੇ, ਉਹ ਨਾ ਹੋ ਜੇ। ਕਈਆਂ ਨੇ ਤਾਂ ਇਹਨਾਂ ਡਰਾਂ ਕਰਕੇ ਕੁੜੀਆਂ ਨੂੰ ਕੁੱਖਾਂ ਦੇ ਵਿੱਚ ਹੀ ਮਾਰ ਦਿੱਤਾ। ਬਟ ਅੱਜ ਦੀ ਡੇਟ ਦੇ ਵਿੱਚ ਇੰਨਾ ਘੋਰ ਕਲਯੁਗ ਆ ਗਿਆ, ਮੁੰਡੇ ਵੀ ਸੇਫ ਨਹੀਂ ਹੈਗੇ। ਹੁਸ਼ਿਆਰਪੁਰ ਵਾਲਾ ਕੇਸ ਤਾਂ ਤੁਸੀਂ ਜਾਣਦੇ ਹੀ ਹੋ। ਆ ਲੁਧਿਆਣੇ ਦੇ ਵਿੱਚ ਵੀ ਕੇਸ ਹੋਇਆ ਜਿੱਥੇ 7 ਸਾਲ ਦੇ ਬੱਚੇ ਦੇ ਨਾਲ ਗਲਤ ਕੰਮ ਕੀਤਾ ਗਿਆ ਤੇ ਉਸ ਤੋਂ ਬਾਅਦ ਮਹੱਲਾ ਵਾਸੀਆਂ ਨੇ ਉਹਨੂੰ ਚੰਗੀ ਤਰ੍ਹਾਂ ਇਸ ਬੰਦੇ ਦੀ ਛਿੱਤਰ ਪਰੇਡ ਵੀ ਕੀਤੀ ਹੈਗੀ ਹੈ। ਦੱਸੋ, ਅੱਜ ਦੀ ਡੇਟ ਦੇ ਵਿੱਚ ਨਾ ਕੁੜੀਆਂ ਸੇਫ ਹੈ ਤੇ ਨਾ ਮੁੰਡੇ ਸੇਫ ਹੈਗੇ ਆ। ਇੱਕ ਰਿਪੋਰਟ ਦੇ ਅਨੁਸਾਰ ਮੁੰਡੇ ਜ਼ਿਆਦਾ ਸ਼ਿਕਾਰ ਬਣਾਏ ਜਾ ਰਹੇ ਆ ਅੱਜ ਦੀ ਡੇਟ ਦੇ ਵਿੱਚ। ਕੁੜੀਆਂ ਨਾਲੋਂ ਜ਼ਿਆਦਾ ਮੁੰਡਿਆਂ ਦੇ ਨਾਲ ਸੈਕਸ਼ੂਅਲ ਅਸੌਲਟ ਹੋ ਰਿਹਾ ਹੈ। ਕੌਣ ਸੇਫ ਹੈ? ਕਿੱਥੇ ਸੇਫ ਹੈ? ਤੇ ਬੋਲਣ ਵਾਲੇ ਕਿੱਥੇ ਹੈ? ਕੋਈ ਬੋਲ ਕਿਉਂ ਨਹੀਂ ਰਿਹਾ? ਕੀ ਹੁਣ ਸਰਕਾਰਾਂ ਸੁੱਤੀਆਂ ਪਈਆਂ? ਕਿਉਂ ਕੋਈ ਕਾਨੂੰਨ ਨਹੀਂ ਲੈ ਕੇ ਆਇਆ ਜਾ ਰਿਹਾ? ਜਦੋਂ ਸਰਕਾਰਾਂ ਦੇ ਆਪ ਦੇ ਫਾਇਦੇ ਹੁੰਦੇ ਆ ਤੇ ਰਾਤੋਂ ਰਾਤ ਕਿਸਾਨ ਬਿੱਲ ਵੀ ਬਣ ਜਾਂਦੇ ਹੈਗੇ ਆ, ਲੈਂਡ ਪੂਲਿੰਗ ਦੀ ਨੀਤੀ ਵੀ ਬਣ ਜਾਂਦੀ ਹੈਗੀ ਹੈ। ਜਿੱਥੇ ਕਾਨੂੰਨ ਬਣਾਉਣ ਦੀ ਜ਼ਰੂਰਤ ਹੈ, ਜਿੱਥੇ ਬਿੱਲ ਲਿਆਉਣ ਦੀ ਜ਼ਰੂਰਤ ਹੈ, ਉੱਥੇ ਇਹਨਾਂ ਤੋਂ ਸਾਲਾਂ ਬੱਧੀ ਕੋਈ ਬਿੱਲ ਨਹੀਂ ਬਣਦਾ, ਕੋਈ ਕਾਨੂੰਨ ਨਹੀਂ ਬਣਦਾ ਹੈਗਾ। ਫਾਈਲਾਂ ਦੱਬੀਆਂ ਤੇ ਦੱਬੀਆਂ ਰਹਿ ਜਾਂਦੀਆਂ ਹੈਗੀਆਂ। ਲੋਕਾਂ ਦੇ ਬੱਚੇ ਮਰ ਰਹੇ ਹੈ, ਰੋ ਰਹੇ ਹੈ, ਕੁਰਲਾ ਰਹੇ ਹੈ, ਕੋਈ ਫਰਕ ਨਹੀਂ ਸਰਕਾਰਾਂ ਨੂੰ। ਬਸ ਇਹ ਆਪਣਾ ਟਾਈਮ ਪਾਸ ਕਰਦੇ ਆ, ਲੋਕਾਂ ਨੂੰ ਕਿੱਦਾਂ ਲੁੱਟਣਾ, ਇਹ ਨਵੀਆਂ ਨਵੀਆਂ ਪਲੈਨਿੰਗਾਂ ਬਣਾਉਂਦੇ ਆ। ਹੋਰ ਸਰਕਾਰਾਂ ਨੇ ਕੁਝ ਨਹੀਂ ਕਰਨਾ।
ਖੁੱਲੀ ਹਵਾ ਵਿੱਚ ਕੁੜੀਆਂ ਨੂੰ ਕਿਉਂ ਬਹਿਣ ਨਹੀਂ ਦਿੰਦੇ ਸਾਹ? ਇਸ਼ਕ ਬੁੱਲੇ ਦਾ ਸੁੱਚਾ।
ਬਾਹਰ ਤਾਂ ਬਾਹਰ, ਘਰ ਵੀ ਕੁੜੀਆਂ ਸੇਫ ਨਹੀਂ ਹੈਗੀਆਂ। ਆ ਹੁਣ 15 ਸਾਲ ਦੀ ਕੁੜੀ ਦੇ ਨਾਲ ਉਹਦੇ ਪਿਓ ਨੇ ਹੀ ਗਲਤ ਕੰਮ ਕੀਤਾ ਹੈਗਾ। ਇਸ ਤੋਂ ਪਹਿਲਾਂ ਵੀ ਇੱਕ ਕੇਸ ਆਇਆ ਸੀ ਜਿਹਦੇ ਵਿੱਚ ਇੱਕ ਸਟੈਪ ਫਾਦਰ ਨੇ ਆਪਣੀ ਡਾਟਰ ਦੇ ਨਾਲ ਗਲਤ ਕੰਮ ਕੀਤਾ ਸੀ। ਦੱਸੋ ਕੁੜੀਆਂ ਕਿੱਥੇ ਜਾਣ? ਬਾਹਰ ਵੀ ਨਹੀਂ ਸੇਫ, ਰਿਸ਼ਤੇਦਾਰਾਂ ਦੇ ਵੀ ਨਹੀਂ ਸੇਫ, ਗੁਆਂਢੀਆਂ ਦੇ ਵੀ ਨਹੀਂ ਸੇਫ, ਬਾਹਰ ਖੇਡਣ ਗਈਆਂ ਨਹੀਂ ਸੇਫ ਹੈਗੀਆਂ। ਕਿੱਥੇ ਹੈ ਕੁੜੀਆਂ ਸੇਫ? ਦੱਸੋ। ਇਹ ਜਿਹੜੇ ਹੈਵਾਨ ਬਣੇ ਬੈਠੇ ਹੈ, ਜਿਨ੍ਹਾਂ ਦੇ ਅੰਦਰ ਹਵਸ ਦੀ ਇੰਨੀ ਅੱਗ ਭਰ ਰਹੀ ਹੈ, ਇਹ ਕਿੱਥੋਂ ਅੱਗ ਇੰਨੀ ਆ ਰਹੀ ਹੈ? ਬੋਲੋ। ਅੱਜ ਕੱਲ੍ਹ ਸਾਰਾ ਕੁਝ ਇੰਨਾ ਈਜ਼ੀਲੀ ਅਵੇਲੇਬਲ ਕਰ ਦਿੱਤਾ ਗਿਆ ਨਾ। ਅੱਗੇ ਕੋਈ ਇੱਦਾਂ ਉੱਦਾਂ ਦੀ ਫਿਲਮ ਦੇਖਣੀ ਹੁੰਦੀ ਸੀ, ਲੋਕੀ ਰਾਤੀ ਦੇਖਦੇ ਸੀ ਜਾਂ ਸਪੈਸ਼ਲ ਕੋਈ ਥੀਏਟਰ ਜਾਂ VCR ਦੀ ਕੈਸਟ ਜਾਂ CD ਮੰਗਾ ਕੇ ਦੇਖਦਾ ਸੀ। ਅੱਜ ਕੱਲ੍ਹ ਤਾਂ ਸਾਰਾ ਕੁਝ ਮੋਬਾਈਲ ਤੇ ਅਵੇਲੇਬਲ ਹੈ, ਠੀਕ ਹੈ? ਤੇ ਫਿਰ ਕਿਉਂ ਨਾ ਲੋਕ ਹੈਵਾਨ ਬਣਨਗੇ? ਤੁਹਾਨੂੰ ਵੀ ਪਤਾ, ਜਦੋਂ ਬੰਦਾ ਇਹੋ ਜਿਹਾ ਕੰਟੈਂਟ ਦੇਖੇਗਾ ਸਾਰਾ ਦਿਨ ਤੇ ਉਹਦੇ ਵਿੱਚ ਫੀਲਿੰਗਸ ਚੇਂਜ ਹੁੰਦੀਆਂ ਹੈਗੀਆਂ, ਮਨ ਡੋਲਦਾ ਹੈਗਾ, ਟੈਸਟੋਸਟੇਰੋਨ ਲੈਵਲ ਹਾਈ ਹੁੰਦਾ ਹੈਗਾ ਤੇ ਬੰਦੇ ਦੇ ਮਨ ਦੇ ਵਿੱਚ ਗੰਦੇ ਗੰਦੇ ਖਿਆਲ ਆਉਂਦੇ ਆ। ਤੇ ਇੰਸਟਾਗ੍ਰਾਮ ਤੇ ਸਾਰਾ ਦਿਨ ਹੋਰ ਕੀ ਦਿਖਾਇਆ ਜਾ ਰਿਹਾ? ਇੰਸਟਾਗ੍ਰਾਮ ਨੂੰ ਰੰਡੀ ਖਾਨਾ ਦਾ ਬਣਾ ਕੇ ਰੱਖਿਆ ਹੋਇਆ, ਹੀਰਾ ਮੰਡੀ ਦਾ ਬਾਜ਼ਾਰ ਬਣਾਇਆ ਹੋਇਆ। ਕੁੜੀਆਂ ਨੇ ਆਪਣਾ ਐਕਸਕਲੂਸਿਵ ਕੰਟੈਂਟ ਮੰਥਲੀ ਸੇਲ ਤੇ ਲਾਇਆ ਹੋਇਆ ਹੈ, ਇੰਨਾ ਮੰਥਲੀ ਪੇ ਕਰੋ ਤੇ ਸਾਨੂੰ ਦੇਖੋ। ਆ ਕਮਲ ਕੌਰ ਜਿਹੜੀ ਮਾਰੀ ਹੈਗੀ ਏ, ਉਹਦੀ ਵਰਗੀਆਂ ਕਿੰਨੀਆਂ ਹੋਰ ਬੈਠੀਆਂ ਹੈਗੀਆਂ। ਆ ਜੰਮੂ ਦੀਆਂ ਤਿੰਨ ਭੈਣਾਂ ਵੀ ਆਪਣਾ ਐਕਸਕਲੂਸਿਵ ਕੰਟੈਂਟ ਸੇਲ ਕਰਦੀਆਂ ਹੈਗੀਆਂ। ਕੀ ਨਹੀਂ ਹੋ ਰਿਹਾ ਇੰਸਟਾਗ੍ਰਾਮ ਤੇ? ਕਮਲ ਜਿੰਨੀ ਗੰਦੀ ਵਰਡਿੰਗ ਵਰਤਦੀ ਸੀ ਜਿਹੜੀ ਮਾਰੀ ਹੈਗੀ ਹੈ, ਉਸ ਤੋਂ ਕਈ ਗੁਣਾ ਵੱਧ ਕੇ ਇੰਸਟਾਗ੍ਰਾਮ ਤੇ ਜਨਾਨੀਆਂ ਹੋਰ ਗੰਦੀ ਵਰਡਿੰਗ ਬੋਲ ਰਹੀਆਂ ਹੈਗੀਆਂ। ਦੱਸੋ, ਜਦ ਸਾਰਾ ਕੁਝ ਹੀ ਤੁਹਾਡੇ ਹੱਥ ਦੇ ਵਿੱਚ, ਸਾਰਾ ਦਿਨ ਇਹੀ ਦਿਖਾਣਾ ਹੈਗਾ, ਤੇ ਫਿਰ ਇਹ ਕੇਸਿਸ ਵਧਣੇ ਹੀ ਹੈਗੇ ਹੈ। ਤੇ ਸਾਡਾ ਹੀ ਫਰਜ਼ ਹੈਗਾ ਵੀ ਜਦੋਂ ਸਾਡੇ ਸਾਹਮਣੇ ਇਹੋ ਜਿਹੀ ਕੋਈ ਰੀਲ ਆਉਂਦੀ ਹੈ, ਇਹੋ ਜਿਹੀ ਕੋਈ ਕੰਟੈਂਟ ਆਉਂਦਾ, ਉਹਨੂੰ ਰਿਪੋਰਟ ਮਾਰਿਆ ਜਾਵੇ। ਬਟ ਇੱਥੇ ਰਿਪੋਰਟ ਨਹੀਂ ਮਾਰੀ ਜਾਂਦੀ। 1.5-1.5, 2-2 ਲੱਖ ਬੰਦੇ ਨੇ ਤਾਂ ਇਹੋ ਜਿਹੇ ਕੰਟੈਂਟ ਨੂੰ ਲਾਈਕ ਕੀਤਾ ਹੁੰਦਾ। ਤੇ ਅੱਜ ਇੱਕ ਘਰ ਦੇ ਵਿੱਚ ਅੱਗ ਪੁੱਜੇ ਨਾ, ਇੱਦਾਂ ਹੌਲੀ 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 ਅੱਗ ਸਾਰਿਆਂ ਦੇ ਘਰਾਂ ਤੱਕ ਪਹੁੰਚਣੀ ਹੈਗੀ ਹੈ, ਠੀਕ ਹੈ? ਕੋਈ ਨਹੀਂ ਪਤਾ ਕਿਸੇ ਦੇ ਕੁੜੀ ਨਾਲ, ਕਿਸੇ ਦੇ ਮੁੰਡੇ ਨਾਲ ਕੀ ਹੋ ਜੇ। ਤਾਂ ਸੋ ਪਲੀਜ਼ ਸਾਰੇ ਜਣੇ ਆਪਣੀ ਆਪਣੀ ਜ਼ਿੰਮੇਵਾਰੀ ਲੈਣੀ ਸ਼ੁਰੂ ਕਰੋ। ਇਹੋ ਜਿਹੇ ਗੰਦੇ ਕੰਟੈਂਟ ਨੂੰ ਨਾ ਰਿਪੋਰਟ ਮਾਰਨੀ ਸ਼ੁਰੂ ਕਰੋ। ਸਰਕਾਰਾਂ ਤੋਂ ਤੁਸੀਂ ਉਮੀਦ ਛੱਡ ਦਿਓ, ਠੀਕ ਹੈ? ਜਦੋਂ ਇਹਨਾਂ ਦੇ ਖਿਲਾਫ ਕੋਈ ਵੀਡੀਓ ਪਾਉਂਦਾ, ਸਰਕਾਰਾਂ ਦੇ ਖਿਲਾਫ ਕੋਈ ਵੀਡੀਓ ਪਾਉਂਦਾ, ਤਾਂ ਮਿੰਟੋ ਮਿੰਟੀ ਪੇਜ ਬੈਨ ਕਰ ਦਿੱਤੇ ਜਾਂਦੇ ਹੈਗੇ ਆ, ਠੀਕ ਹੈ? ਤੇ ਇਹੋ ਜਿਹੇ ਕੰਟੈਂਟ ਨੂੰ ਕਿਉਂ ਨਹੀਂ ਬੈਨ ਕੀਤਾ ਜਾਂਦਾ? ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਵਿਹਲੇ ਲੋਕ ਹੋ ਗਏ ਤੇ ਸਾਡੇ ਤੋਂ ਮੰਗਣਗੇ ਨੌਕਰੀਆਂ, ਤੇ ਨੌਕਰੀਆਂ ਸਾਡੇ ਕੋਲ ਦੇਣ ਨੂੰ ਹੈ ਨਹੀਂ। ਲੱਗੇ ਰਹਿਣ ਇੰਸਟਾਗ੍ਰਾਮ ਤੇ, YouTube ਤੇ, ਆ ਪਤਾ ਨਹੀਂ ਹੋਰ ਕੀ ਕੀ ਚਲਾਇਆ ਹੋਇਆ ਇਹਨਾਂ ਨੇ।
थी और उनका आरोप है कि जब वो वेंटिलेटर पर थी तो जो हॉस्पिटल के जो मेल स्टाफ हैं, उन्होंने उसके साथ छेड़छाड़ की, यौन उत्पीड़न किया है। इस बारे में महिला ने पुलिस थाने में कंप्लेंट दर्ज करवाया, जिसके बाद उसकी शिकायत पर एफआईआर दर्ज कर ली गई है और एसडीएम के सामने उसका एक बलिया बयान भी हुआ है, जिसमें उन्होंने पूरी घटना का सिलसिलेवार तरीके से जिक्र किया है। चौंकाने वाली बात यह है कि जो जानकारी मिली है ओएनओजी को, उसके मुताबिक मुस्कान यह है कि वो महिला जो है एयर होस्टेस है और वो एक ट्रेनिंग के सिलसिले में गुरुग्राम में थी और इसी दौरान
ਹੁਣ ਕੁੜੀਆਂ ਵੈਂਟੀਲੇਟਰ ਤੇ ਵੀ ਸੇਫ ਨਹੀਂ ਹੈਗੀਆਂ। ਕੁੜੀਆਂ ਲਈ ਬਿਮਾਰ ਹੋਣਾ ਵੀ ਪਾਪ ਹੋ ਗਿਆ। ਆ ਗੁਰੂਗ੍ਰਾਮ ਦੇ ਮੇਦਾਂਤਾ ਹਸਪੀਟਲ ਦੀ ਖਬਰ ਹੈ, ਜਿੱਥੇ ਕਿ ਇੱਕ ਕੁੜੀ ਜਿਹੜੀ ਉਹ ਏਅਰ ਹੋਸਟਸ ਸੀ, ਕਿਸੇ ਕਾਰਨਾਂ ਕਰਕੇ ਉਹ ਬੇਹੋਸ਼ ਹੋ ਜਾਂਦੀ ਹੈ, ਉਹਨੂੰ ਹਸਪੀਟਲ ਲੈ ਜਾਇਆ ਜਾਂਦਾ, ਉਹਦੀ ਹਾਲਤ ਜ਼ਿਆਦਾ ਖਰਾਬ ਸੀ ਤੇ ਉਹਨੂੰ ਵੈਂਟੀਲੇਟਰ ਸਪੋਰਟ ਦਿੱਤੀ ਗਈ। ਤੇ ਵੈਂਟੀਲੇਟਰ ਤੇ ਹੁੰਦਿਆਂ ਵੀ ਉੱਥੇ ਦੇ ਇੱਕ ਸਟਾਫ ਬੁਆਏ ਨੇ ਉਹਦੇ ਨਾਲ ਇਹ ਗਲਤ ਹਰਕਤ ਕੀਤੀ। ਦੱਸੋ, ਵੈਂਟੀਲੇਟਰ ਤੇ ਹੈ ਕੁੜੀ। ਤੇ ਹੁਣ ਇੱਥੇ ਕਈ ਸਿਆਣੇ ਆ ਜਾਣਗੇ, ਉਹ ਤਾਂ ਵੈਂਟੀਲੇਟਰ ਤੇ ਸੀ, ਉਹਨੂੰ ਕਿੱਦਾਂ ਪਤਾ ਲੱਗਿਆ? ਵੈਂਟੀਲੇਟਰ ਤੇ ਹੁੰਦਾ ਬੰਦਾ ਤੇ ਉਹਦੇ ਸੈਂਸਸ ਕੰਮ ਕਰਦੇ ਹੁੰਦੇ ਆ ਕਈਆਂ ਦੇ, ਠੀਕ ਹੈ? ਆਲੇ ਦੁਆਲੇ ਉਹਨਾਂ ਦੇ ਕੀ ਹੋ ਰਿਹਾ ਉਹਨਾਂ ਨੂੰ ਮਹਿਸੂਸ ਹੁੰਦਾ ਰਹਿੰਦਾ, ਕਈਆਂ ਨੂੰ ਤਾਂ ਸੁਣਦਾ ਵੀ ਹੁੰਦਾ, ਠੀਕ ਹੈ? ਉਹਨਾਂ ਨੂੰ ਹੋਸ਼ ਨਹੀਂ ਹੁੰਦੀ, ਲੇਕਿਨ ਉਹਨਾਂ ਦੇ ਜਿਹੜੇ ਮੈਂਟਲੀ ਸੈਂਸਸ ਹੁੰਦੇ ਆ, ਦਿਮਾਗ ਚੱਲ ਰਿਹਾ ਹੁੰਦਾ, ਸੁਣ ਰਹੇ ਹੁੰਦੇ ਆ, ਠੀਕ ਹੈ? ਕਈ ਕੇਸਿਸ ਦੇ ਵਿੱਚ ਅਜਿਹਾ ਦੇਖਿਆ ਜਾ ਸਕਦਾ ਹੈ। ਤੇ ਜਦੋਂ ਕੁੜੀ ਉਹਨੇ ਹੋਸ਼ ਚ ਆਈ ਤਾਂ ਉਹਨੇ ਆਪਣੇ ਹਸਬੰਡ ਨੂੰ ਇਹ ਸਾਰਾ ਕੁਝ ਦੱਸਿਆ ਵੀ ਮੇਰੇ ਨਾਲ ਉਸ ਹਾਲਾਤ ਦੇ ਵਿੱਚ ਆ ਆ ਕੁਝ ਕੀਤਾ ਗਿਆ, ਠੀਕ ਹੈ ਜੀ? ਪੁਲਿਸ ਨੇ ਉਸ ਬੰਦੇ ਨੂੰ ਫੜ ਲਿਆ ਹੈਗਾ, ਪੁੱਛਤਾਛ ਚੱਲ ਰਹੀ ਹੈਗੀ ਹੈ। ਦੱਸੋ ਹੁਣ ਉਹ ਸਟਾਫ ਬੁਆਏ ਦੇ ਮਨ ਦੇ ਵਿੱਚ ਕਿੱਥੋਂ ਆਇਆ, ਕਿੱਥੋਂ ਉਹਦੀ ਇਹ ਚੀਜ਼ਾਂ ਅੰਦਰ ਪਨਪੀਆਂ ਵੀ ਹਾਂ ਵੀ ਮੈਂ ਇਹ ਕੰਮ ਕਰਾਂ, ਠੀਕ ਹੈ? ਬਸ ਬਹੁਤ ਵੱਡਾ ਰੋਲ ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਦਾ ਬਣਦਾ ਜਾ ਰਿਹਾ, ਕਿਉਂਕਿ ਸੋਸ਼ਲ ਮੀਡੀਆ ਨੂੰ ਰੰਡੀਖਾਨਾ ਬਣਾਇਆ ਹੋਇਆ। ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ, ਜੋ ਜੋ ਸੋਸ਼ਲ ਮੀਡੀਆ ਤੇ ਗੰਦ ਪਰੋਸਿਆ ਜਾ ਰਿਹਾ ਤੁਸੀਂ ਸੋਚ ਵੀ ਨਹੀਂ ਸਕਦੇ, ਠੀਕ ਹੈ? ਮਾਵਾਂ ਆਪਣੇ ਮੁੰਡਿਆਂ ਦੇ ਨਾਲ ਲੱਗੀਆਂ ਹੋਈਆਂ ਡਾਂਸ ਕਰਨ, ਗੰਦੇ ਗੰਦੇ ਸਟੈਪ ਕਰਨ, ਮਤਲਬ ਸਮਝ ਤੋਂ ਬਾਹਰ ਹੈਗੇ ਲੋਕੀ ਜਾ ਕਿੱਥੇ ਰਹੇ ਹੈਗੇ ਆ। ਤੇ ਹੁਣ ਆ So Called influencer inder kirat ਨਰੂਲੇ, ਠੀਕ ਹੈ, Deep mathsru, ਠੀਕ ਹੈ, ਬਾਵਾ, ਜਿੰਨੇ ਵੀ ਹੈਗੇ ਆ, meenuseera, kiranbhathida, ਉਹਦਾ ਆ ਕੇ ਰੋਂਦੀਆਂ ਪਿੱਟਦੀਆਂ ਰਹਿੰਦੀਆਂ ਹੈਗੀਆਂ। ਉਹਦਾ ਇਹਨਾਂ ਨੂੰ ਪੂਰੀ ਨੌਲੇਜ ਹੁੰਦੀ ਹੈ ਵੀ ਸਟ੍ਰਾਈਕਾਂ ਕਿੱਦਾਂ ਮਾਰਨੀਆਂ, ਕੀ ਕਿੱਦਾਂ ਕਰਨਾ ਹੈਗਾ। ਲੇਕਿਨ ਜਦੋਂ ਇਹਨਾਂ ਗੱਲਾਂ ਤੇ ਬੋਲਣਾ ਹੁੰਦਾ ਤੇ ਉਦੋਂ ਇਹਨਾਂ ਦੀ ਜ਼ਬਾਨ ਦੇ ਵਿੱਚ ਘੁੰਗਣੀਆਂ ਪੈ ਜਾਂਦੀਆਂ ਹੈਗੀਆਂ, ਜ਼ਬਾਨ ਇਹਨਾਂ ਦੀ ਬੰਦ ਹੋ ਜਾਂਦੀ ਹੈਗੀ ਹੈ। ਉਹਦੇ ਨਾਲ ਸੀਰਾ ਕੀ ਕਹਿੰਦਾ ਸੀ, ਤੁਸੀਂ ਬੋਲੋ ਪੰਜਾਬ ਦੇ ਮੁੱਦਿਆਂ ਤੇ, ਤੇ ਆਹ ਮੁੱਦੇ ਤੇ ਤੁਸੀਂ ਬੋਲੋ, ਹੁਣ ਕਿਉਂ ਨਹੀਂ ਬੋਲਦੇ? ਕਿਸੇ ਨੇ ਤੁਹਾਨੂੰ ਰੋਕਿਆ? ਬੋਲੋ ਆ ਕੇ। ਹੁਣ ਤੁਸੀਂ ਮੈਨੂੰ ਸਾਰੇ ਜਣੇ ਇੱਕ ਗੱਲ ਦੱਸੋ, ਆ 13 ਸਾਲ ਦੀ ਕੁੜੀ ਜਿਹਦੇ ਨਾਲ ਇਹ ਗਲਤ ਕੰਮ ਹੋਇਆ, ਠੀਕ ਹੈ, ਇਹਦਾ ਕੱਦ ਕਾਠ ਵੀ ਠੀਕ ਹੈ, ਜੇ ਹੁਣ ਇਹਦੇ ਮਾਪਿਓ ਨੇ ਇਹਨੂੰ ਮਾਰਸ਼ਲ ਆਰਟ ਦੀ ਟ੍ਰੇਨਿੰਗ ਦਵਾਈ ਹੁੰਦੀ, ਸੈਲਫ ਡਿਫੈਂਸ ਦੀ ਟ੍ਰੇਨਿੰਗ ਦਵਾਈ ਹੁੰਦੀ, ਤਾਂ ਉਹ ਇੱਕ 50-60 ਸਾਲ ਦੇ ਬੰਦੇ ਦਾ ਮੁਕਾਬਲਾ ਕਰ ਸਕਦੀ ਸੀ। ਹੋਰ ਕੁਝ ਨਹੀਂ ਤਾਂ ਥੋੜਾ ਬਹੁਤਾ ਸੈਲਫ ਡਿਫੈਂਸ ਕਰਕੇ ਆਪਣੇ ਆਪ ਨੂੰ ਬਚਾ ਕੇ ਉੱਥੋਂ ਭੱਜ ਸਕਦੀ ਸੀ, ਠੀਕ ਹੈ? ਤਾਂ ਸੋ that ਆਪਣੇ ਬੱਚਿਆਂ ਦੀ ਫਿਜ਼ੀਕਲ ਸਟਰੈਂਥ ਉੱਤੇ ਵਰਕ ਕਰੋ, ਨੱਚਣਾ ਗਾਣਾ ਟੱਪਣਾ ਇਹ ਨਾ ਸਿਖਾਓ, ਠੀਕ ਹੈ? ਆਹ ਚੀਜ਼ਾਂ ਤੇ ਪਹਿਲਾਂ ਵਰਕ ਹੋਣਾ ਚਾਹੀਦਾ ਹੈਗਾ। ਕੁੜੀਆਂ ਨੂੰ ਨੌਲੇਜ ਹੋਵੇ, ਬੇਸਿਕ ਨੌਲੇਜ ਵੀ ਜਿੱਥੇ ਖਤਰਾ ਹੈਗਾ ਉੱਥੋਂ ਕਿਸ ਤਰ੍ਹਾਂ ਅਸੀਂ ਬਚ ਸਕਦੇ ਹਾਂ। ਥੋੜਾ ਬਹੁਤਾ ਉਹਨਾਂ ਦੇ ਸਰੀਰਾਂ ਦੇ ਵਿੱਚ ਨਾ ਜਾਨ ਪਾਓ, ਉਹਨਾਂ ਨੂੰ ਆਹ ਕਲੀਆਂ ਜਿਹੀਆਂ ਨਾ ਬਣਾਓ, ਨਾਜ਼ੁਕ ਮਲੂਕ ਜੀਆਂ ਕਲੀਆਂ, ਠੀਕ ਹੈ? ਪਾਵਰ ਦਿਓ ਉਹਨਾਂ ਨੂੰ, ਪਾਵਰ ਦਿਓ, ਪੜ੍ਹਾਈ ਦੀ ਪਾਵਰ, ਫਿਜ਼ੀਕਲ ਸਟਰੈਂਥ, ਮੈਂਟਲੀ ਉਹ ਸਟਰੋਂਗ ਹੋਣੀਆਂ ਚਾਹੀਦੀਆਂ। ਤੁਸੀਂ ਤਾਂ ਬਸ ਕੁੜੀਆਂ ਨੂੰ ਇਹ ਰੱਖਿਆ ਹੋਇਆ ਵੀ ਹਾਂ ਪੜ੍ਹਾ ਦਾਂਗੇ, ਫਿਰ ਉਸ ਤੋਂ ਬਾਅਦ ਵਿਆਹ ਕਰ ਦਾਂਗੇ ਤੇ ਆਪਣੀ ਘਰ ਗ੍ਰਸਤੀ ਸਾਂਭਣ। ਕੀ ਕੁੜੀਆਂ ਦੀ ਜ਼ਿੰਦਗੀ ਸਿਰਫ ਇੰਨੀ ਕੁ ਹੈ? ਬੋਲੋ। ਅੱਜ ਤੱਕ ਸਦੀਆਂ ਤੋਂ ਇਹੀ ਚੱਲਿਆ ਆ ਰਿਹਾ, ਕੁੜੀਆਂ ਰੋਟੀਆਂ ਹੀ ਬਣਾਈ ਜਾ ਰਹੀਆਂ, ਰੋਟੀਆਂ ਹੀ ਬਣਾਈ ਜਾ ਰਹੀਆਂ। ਠੀਕ ਹੈ, ਘਰ ਦੇ ਕੰਮ ਕਰਨੇ ਚਾਹੀਦੇ ਹੈ, ਲੇਕਿਨ ਇੱਕ ਲੜਕੀ ਦੀ, ਇੱਕ ਔਰਤ ਦੀ ਆਪਣੀ ਆਇਡੈਂਟੀਟੀ ਵੀ ਹੁੰਦੀ ਹੈ। ਉਹਦੀ ਖੁਦ ਦੀ ਆਇਡੈਂਟੀਟੀ ਤਾਂ ਉਹਦੇ ਬੱਚਿਆਂ ਦੇ ਮਗਰ ਜਾਂ ਉਹਦੇ ਹਸਬੰਡ ਦੇ ਮਗਰ ਜਾਂ ਉਹਦੇ ਕਦੀ ਪੇਕਿਆਂ ਦੀ ਇੱਜ਼ਤ ਸਾਂਭਣ ਦੇ ਵਿੱਚ ਚਲੀ ਜਾਂਦੀ ਹੈ, ਕਦੇ ਸਹੁਰਿਆਂ ਦੀ ਇੱਜ਼ਤ, ਇੱਜ਼ਤਾਂ ਹੀ ਸਾਂਭਦੀਆਂ ਰਹਿਣ ਕੁੜੀਆਂ ਪਰਿਵਾਰਾਂ ਦੀਆਂ, ਤੇ ਉਹਦੀ ਆਪਦੀ ਜ਼ਿੰਦਗੀ ਕਿੱਥੇ ਹੈ? ਤਾਂ ਸੋ ਕੁੜੀਓ, ਆਪਣੇ ਆਪ ਨੂੰ ਪਹਿਚਾਨੋ, ਆਪਣੇ ਆਪ ਤੇ ਵਰਕ ਕਰੋ, ਠੀਕ ਹੈ? ਬੁੱਕਸ ਰੀਡ ਕਰਿਆ ਕਰੋ, ਨੌਲੇਜ ਲਿਆ ਕਰੋ ਡਿਫਰੈਂਟ ਡਿਫਰੈਂਟ ਟੌਪਿਕਸ ਤੇ। ਤਾਂ ਮੇਰੀ ਇਹ ਵੀਡੀਓ ਜਿੰਨੇ ਵੀ ਮਾਪਿਓ ਦੇਖ ਰਹੇ ਹੈਗੇ ਆ, ਜਿਨ੍ਹਾਂ ਨੂੰ ਵੀ ਰੱਬ ਨੇ ਧੀਆਂ ਦੀ ਦਾਤ ਬਖਸ਼ੀ ਹੈਗੀ ਹੈ, ਠੀਕ ਹੈ, ਆਪਣੀ ਕੁੜੀਆਂ ਨੂੰ ਸਕਸ਼ਮ ਬਣਾਓ, ਹਰ ਪੱਖੋਂ ਸਕਸ਼ਮ ਬਣਾਓ, ਠੀਕ ਹੈ ਜੀ। ਤੇ ਇਹ ਸੀ ਅੱਜ ਦੀ ਵੀਡੀਓ, ਤੇ ਮੈਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੀ ਹਾਂ ਵੀ ਅੱਜ ਤੋਂ ਬਾਅਦ ਮੈਨੂੰ ਅਜਿਹੀ ਕੋਈ ਵੀਡੀਓ ਨਾ ਬਣਾਉਣੀ ਪਵੇ। ਸਰਬੱਤ ਦਾ ਅਸੀਂ ਭਲਾ ਮੰਗਦੇ ਹੈਗੇ ਆ, ਪਰਮਾਤਮਾ ਸਾਰਿਆਂ ਦੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਸਾਰਿਆਂ ਨੂੰ ਸੁਮੱਤ ਬਖਸ਼ੇ। ਸਤਿ ਸ਼੍ਰੀ ਅਕਾਲ ਜੀ।